ਸੰਧੂਆਂ ਦਾ ਮੇਲਾ ਨੀ ਸ਼ਰਾਬ ਤੋਂ ਬਿਨਾਂ ਜਿਵੇਂ।
ਵੈਸੇ ਤਾਂ ਮੇਰੀ ਆਵਾਜ਼ ਹੀ ਬੜੀ ਉੱਚੀ ਹੈ। ਮੈਂ ਪਾਰਟੀ ਦੇ ਜ਼ਿਲ੍ਹਾ ਅਧਿਅਕਸ਼ ਗੌਰਵ ਕੱਕੜ ਜੀ ਦਾ, ਭੈਣ ਸੁਨੀਤਾ ਜੀ ਔਰ ਪਾਰਟੀ ਦੇ ਸਾਰੇ ਨੇਤਾ ਜਿਹੜੇ ਇਸ ਤੁਹਾਡੇ ਨਾਲ ਗੱਲਬਾਤ ਕਰਦੇ ਹੋਏ ਮੇਰੇ ਨਾਲ ਬੈਠੇ ਨੇ, ਵੱਧਦੀ ਹੋਈ ਬੀਜੇਪੀ ਦਾ ਸੰਕੇਤ ਹੈ। ਅੱਜ ਮੈਂ ਸੰਦੀਪ ਬਰਾੜ ਜੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਰਹੇ ਨੇ, ਉਹਨਾਂ ਦੀ ਜੁਆਇਨਿੰਗ ਦੇ ਮੌਕੇ ਤੇ ਆਇਆ ਔਰ ਕੈਪਟਨ ਅਮਰਿੰਦਰ ਸਿੰਘ ਜੀ ਵੀ ਇਸ ਕਾਰਜਕ੍ਰਮ 'ਚ ਮੇਰੇ ਨਾਲ ਰਹਿਣਾ ਉਹਨਾਂ ਨੇ। ਅਸੀਂ ਦੋਨੋਂ ਇੱਥੇ ਜੁਆਇਨਿੰਗ ਕਰਾਉਣ ਲਈ ਆਏ। ਪੰਜਾਬ ਦੇ ਲੋਕੀ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਨੇ। ਅੱਜ ਜਿਹੜਾ ਵੀ ਬੰਦਾ ਪੰਜਾਬ ਦੀ ਬਿਹਤਰੀ ਚਾਹੁੰਦਾ ਹੈ, ਤਰੱਕੀ ਚਾਹੁੰਦਾ ਹੈ, ਪੰਜਾਬ ਵਿਕਾਸ ਦੀ ਰਾਹ ਤੇ ਚੱਲੇ, ਪੰਜਾਬ ਨਸ਼ੇ ਤੋਂ ਮੁਕਤ ਹੋਵੇ, ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਹੋਏ, ਐਸੇ ਸਭ ਲੋਕ ਬੀਜੇਪੀ ਨਾਲ ਜੁੜਨਾ ਚਾਹੁੰਦੇ ਨੇ। ਸਾਡੇ ਵੱਲੋਂ ਵੀ ਉਹਨਾਂ ਸਭ ਦਾ ਸਵਾਗਤ ਹੈ ਜਿਹੜੇ ਪੰਜਾਬ ਨੂੰ ਬਣਾਉਣ ਦੇ ਅੰਦਰ, ਪੰਜਾਬ ਨੂੰ ਤਰੱਕੀ ਦੀ ਰਾਹ 'ਚ ਲੈ ਕੇ ਜਾਣ ਦੇ ਅੰਦਰ, ਵਿਕਾਸ ਦੇ ਅੰਦਰ ਜੁੜਨਾ ਚਾਹੁੰਦੇ ਨੇ, ਮੋਦੀ ਨਾਲ ਜੁੜਨਾ ਚਾਹੁੰਦੇ ਨੇ, ਬੀਜੇਪੀ ਨਾਲ ਜੁੜਨਾ ਚਾਹੁੰਦੇ ਨੇ। ਐਸੇ ਸਭ ਲੋਕਾਂ ਦਾ ਪਾਰਟੀ ਨੇ ਸਵਾਗਤ ਕੀਤਾ। ਉਹਦੇ ਹੀ ਤਹਿਤ ਮੈਂ ਅੱਜ ਇੱਥੇ ਆਇਆ। ਜਦ ਦੀ ਇਹ ਸਰਕਾਰ ਆਈ ਹੈ, ਕਿਸੇ ਵੀ ਸਰਕਾਰ ਦੀ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ ਕਿ ਉੱਥੋਂ ਦੇ ਲੋਕੀ ਆਪਣੇ ਆਪ ਨੂੰ ਮਿਲੀ ਭਗਤ ਦੇ ਅੰਦਰ ਕਿਆ ਫਿਰੌਤੀਆਂ ਮੰਗੀਆਂ ਜਾ ਸਕਦੀਆਂ? ਫਿਰੌਤੀਆਂ ਮੰਗੀਆਂ ਜਾ ਰਹੀਆਂ, ਭੈਣ ਸੁਰੱਖਿਅਤ ਨਹੀਂ ਹੈ, ਰਾਤ ਨੂੰ ਕੋਈ ਵੀ ਭੈਣ ਚੈਨ ਦੇ ਉੱਤੇ ਕਿਹਦਾ ਰਾਖਸ਼ ਦਾ ਹੱਥ ਪੈ ਜਾਣਾ, ਕਿਸੇ ਨੂੰ ਕੋਈ ਖਬਰ ਨਹੀਂ ਹੈ। ਗੱਲੀਂ ਬਾਤੀਂ ਕੜਾਹ ਬਣਾਉਣ ਨਾਲ ਕੁਝ ਨਹੀਂ ਹੁੰਦਾ। ਅੱਜ ਪੰਜਾਬ ਆਪਣੀ ਲਾਈਨ ਤੋਂ ਉਤਰਿਆ ਹੈ। ਪੰਜਾਬ ਦਾ ਵਪਾਰੀ ਹੋਏ, ਕੋਈ ਵੀ ਬਾਸ਼ਿੰਦਾ ਹੈ, ਸਭ ਤੋਂ ਪਹਿਲਾਂ ਆਦਮੀ ਚਾਹੁੰਦਾ ਕਿ ਮੇਰੀ ਜਾਨ ਸੁਰੱਖਿਅਤ ਹੋਏ। ਅੱਜ ਜਾਨ ਸੁਰੱਖਿਅਤ ਨਹੀਂ ਹੈ। ਇਹਨਾਂ ਦੇ ਐਮਐਲਏ ਜਿਹੜੇ ਨੇ, ਉਹ ਲੜਾਈ ਝਗੜਿਆਂ 'ਚ ਖੁਦ ਸ਼ਾਮਿਲ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਇਹ ਮਾਨ ਦੀ ਸਰਕਾਰ ਕਾਨੂੰਨ ਦਾ ਰਾਜ ਸਥਾਪਿਤ ਕਰਨ 'ਚ ਪੂਰੀ ਤਰ੍ਹਾਂ ਫੇਲ ਹੋਈ ਹੈ। ਇੱਥੇ ਗੁੰਡਾ ਰਾਜ ਹੈ, ਗੈਂਗਸਟਰ ਰਾਜ ਹੈ। ਕੋਈ ਦਿਨ ਐਸਾ ਨਹੀਂ ਜਿਸ ਦਿਨ ਗੋਲੀਆਂ ਨਾ ਚੱਲਦੀਆਂ ਹੋਣ। ਫਿਰ ਇਹ ਲੰਬੇ ਲੰਬੇ ਭਾਸ਼ਣ ਦੇ ਕੇ ਜੋ ਮਰਜ਼ੀ ਕਹੀ ਜਾਣ, ਉਹਦੇ ਨਾਲ ਢਿੱਡ ਨਹੀਂ ਭਰਦਾ। ਔਰ ਤੁਸੀਂ ਇਹ ਦੇਖ ਲੈਣਾ, ਇਸ ਸਰਕਾਰ ਨੂੰ ਲਗਭਗ ਸਵਾ ਸਾਲ ਬਚਿਆ ਹੈ। ਲੋਕਾਂ ਨੇ ਇਹਨਾਂ ਦਾ ਜੋ ਹਾਲਾਤ ਕਰਨੇ ਆ, ਅੱਜ ਚੁਣਾਵ ਹੋ ਜੇ ਤੇ ਇਹਨਾਂ ਨੂੰ ਰੁਖਸਤ ਕਰ ਦੇਣ ਲੋਕੀ। ਰਾਹੁਲ ਗਾਂਧੀ ਦੀ ਮਾਨਸਿਕਤਾ ਕਿਤਨੀ ਕੁੰਠਿਤ ਹੈ, ਉਹਦਾ ਨਾਂ ਜਿਹੜਾ ਲੋਕਾਂ ਨੇ ਪਾਇਆ ਹੋਇਆ, ਠੀਕ ਹੀ ਪਾਇਆ ਹੋਇਆ। ਕੋਈ ਵੀ ਸੁਲਝਿਆ ਹੋਇਆ ਰਾਜਨੀਤੀ ਨੇਤਾ ਹੋਏ, ਕਿਸੇ ਵੀ ਧਰਮ ਦੇ ਨਾਲ ਜੁੜੇ ਅਨੁਸ਼ਠਾਨ ਛਠ ਮਾਈ ਦੀ ਪੂਜਾ ਦੇ ਉੱਤੇ ਪ੍ਰਧਾਨ ਮੰਤਰੀ ਜੀ ਨੂੰ ਲੈ ਕੇ ਜਿਸ ਪ੍ਰਕਾਰ ਦੀ ਆਪੱਤੀਜਨਕ ਟਿੱਪਣੀ ਉਹਨੇ ਕੀਤੀ ਹੈ, ਉਹਦੀ ਪੂਰੇ ਦੇਸ਼ ਦੇ ਅੰਦਰ ਨਿਖੇਧੀ ਹੋ ਰਹੀ ਹੈ। ਪਰ ਇਹਦੇ ਤੋਂ ਕਾਂਗਰਸ ਦੀ, ਰਾਹੁਲ ਗਾਂਧੀ ਦੀ ਮਾਨਸਿਕਤਾ ਦਾ ਪਤਾ ਚੱਲਦਾ ਹੈ ਕਿ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਾਲ ਕਿਸ ਹੱਦ ਤੱਕ ਘ੍ਰਿਣਾ ਕਰਦੇ ਨੇ ਔਰ ਕਿਸ ਹੋਛੀ ਰਾਜਨੀਤੀ ਦੇ ਉੱਤੇ ਉਤਰਦੇ ਨੇ ਔਰ ਇਹ ਪਦ ਦੀ ਗਰਿਮਾ ਦਾ ਵੀ ਧਿਆਨ ਨਹੀਂ ਰੱਖਦੇ। ਕਾਂਗਰਸ ਨੇ ਕਦੀ ਵੀ ਉੱਚੇ ਪਦਾਂ ਦਾ ਸਨਮਾਨ ਨਹੀਂ ਕੀਤਾ। ਇਹ ਉਹਦਾ ਰਾਹੁਲ ਗਾਂਧੀ ਦੀ ਵਿਗੜੀ ਹੋਈ ਮਾਨਸਿਕਤਾ ਦਾ ਹੀ ਪਰਿਚਾਇਕ ਹੈ ਇਸ ਪ੍ਰਕਾਰ ਦਾ ਬਿਆਨ, ਔਰ ਦੇਸ਼ ਦੇ ਅੰਦਰ ਇਹਦੀ ਚਾਰੋਂ ਪਾਸੋਂ ਨਿਖੇਧੀ ਹੋ ਰਹੀ ਹੈ। ਔਰ ਮੈਨੂੰ ਲੱਗਦਾ ਹੈ ਕਿ ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ।
ਵੰਦੇ! ਵੰਦੇ!
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।
ਉਹਨਾਂ ਨੂੰ ਔਰ ਸਾਡੇ ਪ੍ਰੇਮ ਸਫਰੀ ਜੀ, ਵਿੱਕੀ ਗਰੋਵਰ ਜੀ, ਮੁਕੇਸ਼ ਕੁਮਾਰ ਜੀ, ਅਜੇ ਵੀਰ ਜਨਰਲ ਜੀ, ਉਹਨਾਂ ਨੂੰ ਅਸੀਂ ਆਨਰ ਕਰਦੇ ਹੋਏ ਫਖਰ ਮਹਿਸੂਸ ਕਰਦੇ ਹਾਂ, ਮਾਣ ਮਹਿਸੂਸ ਕਰਦੇ ਹਾਂ।
ਅੱਜ ਮੈਂ ਆਇਆ ਹਾਂ ਫ਼ਰੀਦਕੋਟ। ਹੈ ਤਾਂ ਫ਼ਰੀਦਕੋਟ ਦਾ ਇਤਿਹਾਸ ਨਾਲ ਬਹੁਤ ਸੰਬੰਧ ਹੈ, ਬਾਬਾ ਫ਼ਰੀਦ ਦੀ ਧਰਤੀ ਹੈ, ਪਵਿੱਤਰ ਧਰਤੀ ਹੈ। ਲੇਕਿਨ ਜਦੋਂ ਮੇਰੇ ਕੋਲ ਆਇਆ ਸੀ ਸਨੀ ਕੁਝ ਦੇਰ ਪਹਿਲਾਂ, ਲਾਲ ਜੀ ਨਾਲ ਗੱਲ ਕਰਕੇ ਔਰ ਹੋਰ ਸਾਡੇ ਜਿਹੜੇ ਮੁਖੀ ਸੇ ਪਾਰਟੀ ਦੇ, ਉਹਨਾਂ ਨਾਲ ਗੱਲ ਕਰਕੇ, ਤੇ ਕਹਿੰਦੇ ਸੀ ਕਿ ਤੁਸੀਂ ਆਉਣਾ, ਮੈਂ ਬੀਜੇਪੀ ਦੇ ਵਿੱਚ ਜੁਆਇਨ ਕਰਨਾ ਚਾਹੁੰਦਾ ਹਾਂ।
ਔਰ ਮੈਂ ਸੋਚਿਆ ਕਿ ਅਗਰ ਮੈਂ ਹੁਣ ਸ਼ੁਰੂਆਤ ਕੁਝ ਦਿਨਾਂ ਤੋਂ ਬਾਅਦ ਸ਼ੁਰੂ ਕਰ ਰਿਹਾ ਹਾਂ, ਤਾਂ ਕਿਉਂ ਨਹੀਂ ਫ਼ਰੀਦਕੋਟ, ਜਿਹੜਾ ਸਾਡੇ ਇਤਿਹਾਸ ਦੇ ਨਾਲ ਇੰਨਾ ਸੰਬੰਧ ਰਿਹਾ ਹੈ। ਸਨੀ ਦਾ ਔਰ ਮੇਰੇ ਸਾਥ ਬਹੁਤ ਬਹੁਤ ਸਾਲਾਂ ਤੋਂ ਰਿਹਾ। ਉਦੋਂ ਤਾਂ ਕਾਲੀ ਦਾੜ੍ਹੀ ਸੀ, ਹੁਣ ਤਾਂ ਚਿੱਟੀ ਹੋ ਗਈ, ਪਰ ਉਦੋਂ ਦਾ ਮੇਰੇ ਨਾਲ ਹੀ ਰਿਹਾ। ਤੇ ਬੜੀ ਖੁਸ਼ੀ ਹੋਈ ਹੈ ਅੱਜ ਇਸ ਨੌਜਵਾਨ, ਮੈਂ ਤਾਂ ਨੌਜਵਾਨ ਹੀ ਕਹੂੰ, ਆ ਕੇ ਸਾਡੇ ਵਿੱਚ ਸ਼ਾਮਿਲ ਹੋਇਆ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਜੋ ਅੱਜ ਪ੍ਰਧਾਨ ਜੀ ਨੇ ਕਿਹਾ ਹੈ, ਬਹੁਤ ਗੱਲਾਂ ਇਹਨਾਂ ਨੇ ਕਹੀਆਂ ਨੇ ਪੰਜਾਬ ਸੰਬੰਧੀ। ਗੱਲ ਬੜੀ ਸਪਸ਼ਟ ਹੈ, ਇਹ ਸਾਡਾ ਘਰ ਹੈ ਪੰਜਾਬ। ਇੱਥੋਂ ਲੋਕ ਜਾ ਰਹੇ ਨੇ, ਗਏ ਨੇ, ਕੋਈ ਅਮਰੀਕਾ ਗਿਆ ਹੈ, ਕੋਈ ਕਿਤੇ ਗਿਆ ਹੈ, ਕੋਈ ਕਿਤੇ ਗਿਆ ਹੈ, ਛੱਡ ਕੇ। ਹੁਣ ਹਾਲਾਤ ਇਹ ਬਣ ਗਏ ਨੇ ਕਿ ਉੱਥੋਂ ਲੋਕ ਆਪਣੇ ਕਾਨੂੰਨ ਬਦਲ ਰਹੇ ਨੇ ਤੇ ਲੋਕ ਆਪਣੇ ਲੋਕਾਂ ਨੂੰ ਬੇਘਰ ਕਰ ਰਹੇ ਨੇ ਉੱਥੋਂ, ਔਰ ਬਹੁਤ ਲੋਕ ਵਾਪਸ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਸੋਚਦੇ ਨੇ ਅਸੀਂ ਜਾਈਏ ਕਿੱਥੇ। ਪਹਿਲਾਂ ਤਾਂ ਇਹ ਅਕਾਲੀ ਦਲ ਨੇ ਜਿੰਨਾ ਨੁਕਸਾਨ ਕਰਨਾ ਸੀ ਪੰਜਾਬ ਦਾ ਕਰ ਲਿਆ, ਪੰਜਾਬੀ ਸੂਬਾ ਬਣਾਤਾ, ਸਾਡਾ ਕੱਟ ਕੇ ਹਿੱਸਾ ਹਰਿਆਣਾ ਬਣਾਤਾ। ਹਰਿਆਣਵੀ ਔਖੇ ਹੋਣਗੇ ਜਦ ਮੈਂ ਇਹ ਗੱਲ ਕਹਿਣਾ, ਲੇਕਿਨ ਅਸਲੀਅਤ ਇਹ ਹੈ। ਔਰ ਕਿਉਂ ਬਣਾਉਣਾ ਚਾਹੁੰਦੇ ਸੀ? ਔਰ ਦੂਜਾ ਹਿਮਾਚਲ, ਜਿੱਥੇ ਫੋਰੈਸਟ ਵੈਲ, ਜਿੱਥੇ ਪਾਣੀ ਦੀ, ਉੱਥੋਂ ਸਾਰੇ ਨਦੀਆਂ ਆਉਂਦੇ ਨੇ, ਜਿੱਥੇ ਪਾਵਰ ਜਨਰੇਸ਼ਨ ਦਾ ਸਾਰਾ ਸੀ, ਉਹ ਵੀ ਜਾਂਦਾ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਵਾਰ ਕਹੀ ਕਿ ਸ਼ੁਰੂਆਤ ਜਦ ਕੀਤਾ ਸੀ ਪੰਜਾਬ ਦਾ, ਕੀਤਾ ਸੀ ਕਿ ਪਾਕਿਸਤਾਨ ਦੇ ਨੇੜੇ ਕੋਈ ਇੰਡਸਟਰੀ ਨਹੀਂ ਆਏਗੀ, ਇਸ ਲਈ ਗੁੜਗਾਉਂ ਔਰ ਫਰੀਦਾਬਾਦ ਨੂੰ ਆਪਾਂ ਇੰਡਸਟਰੀਅਲ ਬੈਲਟ ਬਣਾਈਏ ਤਾਂ ਕਿ ਦੂਰ ਇੱਥੋਂ ਰਹਿਣ, ਨਹੀਂ ਝਗੜੇ ਝੁਗੜੇ ਹੁੰਦੇ ਰਹੇ ਨੇ। ਸਾਡੇ ਨਾਲ ਕੋਈ ਗੱਲਾਂ ਕਰੇ, ਸਿਰੇ ਚੜ੍ਹਾ ਕੇ ਛੱਡ ਦਈਏ। ਜਿਹੜੇ ਪਿੰਡਾਂ ਦੇ ਨਾਲ ਨਾਲ ਲੈਂਦੇ ਨੇ, ਉਹਨਾਂ ਨੂੰ ਖਰਾਬ ਕਰਨ ਦੀ ਗੱਲ। ਸਾਡੀ ਫੌਜ ਨੂੰ ਢਿੱਲਾ ਕਰਨ ਦੀ ਗੱਲ ਹੈ। ਤੁਹਾਨੂੰ ਪਤਾ ਸਾਡੇ ਕਿੰਨੇ ਕਿੰਨੇ ਪੰਜਾਬੀ ਫੌਜੀ ਨੇ ਫੌਜ ਦੇ, ਹਿੰਦੁਸਤਾਨ ਦੀ ਫੌਜ ਦੇ ਵਿੱਚ 7-8% ਦੇ ਕਰੀਬ ਨੇ। ਔਰ ਉਹਨਾਂ ਨੂੰ ਅਗਰ ਤੁਸੀਂ ਨੌਜਵਾਨ ਉੱਥੇ ਜਾਂਦੇ ਨੇ 16 ਸਾਲ ਦੀ ਉਮਰ 'ਚ ਨਸ਼ੇ ਲੈ ਕੇ, ਤਾਂ ਕੀ ਲੜਾਈ ਲੜੂਗਾ? ਉਹ ਵੀ ਇਹਨਾਂ ਦੀ ਪਾਲਿਸੀ ਹੈ।
ਪਰ ਅੱਜ ਜਿਹੜਾ ਕਾਫੀ ਜਿਹੜਾ ਮਾਹੌਲ ਦੇਖਣ ਨੂੰ ਮਿਲ ਰਿਹਾ ਕਿ ਪਿੱਛੇ ਜਿਹੇ ਕੀ ਲੱਗਦਾ ਕਿ 2027 ਦੇ ਵਿੱਚ ਬੀਜੇਪੀ ਆਪਦਾ ਪੂਰਾ ਅਸਤਵ
I hope so. I hope so. ਮੈਂ ਤਾਂ ਥੋੜੇ ਪ੍ਰੈਸ ਪਹਿਲਾਂ ਗਿਆ to say that we can now think of an alliance. ਲੇਕਿਨ ਜੇ ਜੂਨ ਹੋਏ ਹੋਗੇ 2 ਜੂਨ ਤੋਂ ਟਾਈਮ ਲੱਗ ਰਿਹਾ ਹੈ। ਜੂਨ ਤੋਂ ਅਸੀਂ ਦੇਖ ਰਹੇ ਹਾਂ BJP is gaining ground, ਪਿੰਡਾਂ ਵਿੱਚ ਵੀ, ਸ਼ਹਿਰਾਂ ਵਿੱਚ ਵੀ। ਅੱਜ ਵੀ ਮੈਂ ਪੁੱਛਿਆ ਸੀ ਪ੍ਰਧਾਨ ਜੀ ਨੂੰ ਕਿ ਇਹ ਮੋਗੇ ਦੇ ਨੇ ਪ੍ਰਧਾਨ ਜੀ, ਇਹ ਦੱਸ ਰਹੇ ਸੀ ਉਹਨਾਂ ਨੂੰ ਕਿ ਜੋ ਹਾਲਾਤ ਪਹਿਲਾਂ ਸੀ ਉਹ ਬਿਲਕੁਲ People are receiving ਬੜੇ ਜੇ ਆਪਣੇ ਝੰਡੇ ਲਾ ਰਹੇ ਨੇ, ਆਪਣਾ ਸਭ ਕੁਝ ਕਰ ਰਹੇ ਨੇ। ਤੇ ਇਹ drug enforcement at the moment there's hardly ਕੋਈ ਡਰੱਗ ਐਨਫੋਰਸਮੈਂਟ ਨਹੀਂ ਹੈ। ਜਿਸ ਤਰੀਕੇ ਦੇ ਡਰੱਗਸ ਆ ਰਹੇ ਨੇ ਫਰੋਮ ਪਾਕਿਸਤਾਨ ਜਾਂ ਜਿੱਥੋਂ ਮਰਜ਼ੀ ਕਹਿ ਲਓ, it is ਆਪਣੇ ਪੰਜਾਬ ਨੂੰ ਖਰਾਬ ਕਰਨ ਦੀ ਗੱਲ ਹੈ। ਇੱਕ ਤਾਂ they want to disturb Punjab. ਜਿੰਨਾ ਪੰਜਾਬ ਡਿਸਟਰਬ ਹੋਊਗਾ, ਕਮਜ਼ੋਰ ਹੋਊਗਾ, ਓਨਾ ਪਾਕਿਸਤਾਨ ਆਪਣੇ ਆਪ ਨੂੰ ਸੁਰੱਖਿਅਤ ਸਮਝੂਗਾ, ਕਿਉਂਕਿ 8% ਤਾਂ ਫੌਜੀ ਸਾਡੇ ਪੰਜਾਬੀ ਦੇ ਨੇ। ਸਾਰੇ ਜਿਹੜੇ ਸਾਡੇ 600 ਕਿਲੋਮੀਟਰ ਲੰਬਾ ਬੈਲਟ ਹੈ ਫਰੋਮ ਜੰਮੂ ਡਾਊਨ ਟੂ ਉਹ ਸਾਰਾ ਖਰਾਬ ਕਰ ਦੇਣਗੇ। ਅਗਰ ਨੌਜਵਾਨਾਂ ਨੂੰ ਖਤਮ ਕਰ ਦੇਣਗੇ, ਜਿਹੜੇ ਉਰੇ ਰਹਿਣਗੇ ਉਹ ਖਰਾਬ ਹੋ ਜਾਣਗੇ, ਜਿਹੜੇ ਫੌਜ 'ਚ ਜਾਣਗੇ ਉਹ ਖਰਾਬ ਹੋ ਜਾਣਗੇ। ਕਿਆ ਫਾਇਦਾ ਹੈ? We have to fight against. ਨਹੀਂ, ਦੇਖੋ, ਉਹ ਗੱਲ ਹੁੰਦੀਆਂ ਨੇ ਨੀਅਰ ਦੀ ਇਵੈਂਟ। ਇਵੈਂਟ ਤਾਂ ਹਾਲੇ 2027 'ਚ ਹੋਣਾ ਹੈ, ਜਿਹੜੀ ਇਲੈਕਸ਼ਨ ਹੋਣੀ ਹੈ। ਲੇਕਿਨ ਅੱਜ ਜੋ ਮੇਰੇ ਖਿਆਲਾਤ ਪਹਿਲਾਂ 3 ਮਹੀਨੇ ਪਹਿਲਾਂ ਸੀ, ਉਹ ਨਹੀਂ ਹੈ।
ਅੱਗੇ ਕਰਦੇ ਨੇ
I think BJP is making very good progress and ਹਾਲੇ 1.5 ਸਾਲ ਪਏ ਹੈ, let us hope ਕਿ ਇਸ ਪ੍ਰੋਗਰੈਸ ਫਰਕਟੀਫਾਈ ਹੋਰ ਫਰਕਟੀਫਾਈ ਹੋਰ ਹੋ ਜੂ ਔਰ ਬੀਜੇਪੀ ਤਕੜੀ ਆਪਣੇ ਤੌਰ ਤੇ। I think people, ਦੇਖੋ, ਲੋਕ ਕੀ ਚਾਹੁੰਦੇ ਨੇ। ਲੋਕ ਵਾਂਟ ਡਿਵੈਲਪਮੈਂਟ, ਲੋਕ ਵਾਂਟ ਗੈਂਗਸਟਰ ਫਿਨਿਸ਼, ਲੋਕ ਡਰੱਗ ਖਤਮ ਕਰਨਾ ਚਾਹੁੰਦੇ ਨੇ। Who can prove it? These BJP can prove it. ਇਹ ਤਾਂ ਨਹੀਂ ਪ੍ਰੂਵ ਕਰ ਸਕਦੇ ਜਿਹੜੇ ਹੁਣ ਬੈਠੇ ਨੇ, ਇਹ ਤਾਂ ਸਮਾਂ ਇਹਨੂੰ ਬਣਾ ਰਹੇ ਨੇ। ਅਕਾਲੀ ਦਲ ਦੇ ਟਾਈਮ ਕੁਛ ਵੀ ਨਹੀਂ ਹੋਇਆ। ਮੈਂ ਲਿਆਇਆ ਸੀ ਉੱਥੋਂ ਹਰਪ੍ਰੀਤ ਸਿੱਧੂ ਨੂੰ ਫਰੋਮ ਨਕਸਲ ਏਰੀਆ, ਛੱਤੀਸਗੜ੍ਹ ਵਿੱਚ ਡਿਊਟੀ ਸੀ। ਉਹਨੂੰ ਲਿਆ ਕੇ ਉਰੇ ਮੈਂ ਡਰੱਗ ਇੰਚਾਰਜ ਦਾ ਬਣਾਇਆ। 1 ਲੱਖ ਬੰਦਾ ਅਸੀਂ ਜੇਲ੍ਹ ਪਾਇਆ ਸੀ ਡਰੱਗ ਦਾ ਦੇ ਸੰਬੰਧ ਵਿੱਚ, ਐਂਡ ਸਮਾਂ ਜੇਲ੍ਹ ਵਾਲੇ ਔਖੇ ਹੋ ਗਏ ਕਿ ਸਾਡੇ ਕੋਲ ਜਗ੍ਹਾ ਨਹੀਂ ਹੈ। ਤਾਂ ਮੈਂ ਉਦੋਂ ਕਿਹਾ ਸੀ ਕਿ ਅਗਰ ਨਹੀਂ, ਇਹਨਾਂ ਨੂੰ ਤਾਂ ਛੱਡਣਾ ਨਹੀਂ, ਜਿਹੜੇ ਕੋਈ ਜੇਬ ਕਤਰੇ ਨੇ ਵਗੈਰਾ, ਉਹਨਾਂ ਨੂੰ ਛੱਡ ਦਿਓ। That is all. ਹੋਰ ਕੀ ਕਰ ਸਕਦੇ? This is it's complete law and order system ਤਾਂ ਰਹੀ ਨਹੀਂ ਨਾ। ਤੁਸੀਂ ਕਿਹੜੇ ਕਿਹੜੇ ਕੋਈ ਦਿਨ ਲੰਘਦਾ ਜਿੱਥੇ ਗੋਲੀ ਨਹੀਂ ਚੱਲਦੀ, ਕਿਤੇ ਮਰ ਜਾਂਦੇ ਨੇ। ਮੂਸੇ ਵਾਲਾ ਤਾਂ ਤੁਹਾਡੇ ਉਰੇ ਦੇ ਜਿਹੜੇ ਨੇੜੇ ਏਰੀਏ ਦੇ, ਉਹ ਮਾਰਤਾ, ਕਿਸੇ ਹੋਰ ਨੂੰ ਮਾਰਤਾ ਕਿਸੇ। It is just going out of control ਔਰ ਇਹਨਾਂ ਦੇ ਵੱਸ ਦੀ ਗੱਲ ਨਹੀਂ।